ਬਿਕਰਮ ਮਜੀਠੀਆ ਸਾਹਿਬ ਦਾ ਰਸਤੇ ਦੇ ਵਿੱਚ ਫੋਨ ਆਇਆ ਤੇ ਉਹਨਾਂ ਨੇ ਕਿਹਾ ਕਿ ਪਹਿਲਾਂ ਮੇਰੇ ਸ਼ਹਿਰ ਚੱਲਿਓ, ਮੇਰੇ ਸ਼ਹਿਰ ਦੇ ਵਿੱਚ ਜਿਹੜੇ ਮੇਰੇ ਮੀਡੀਆ ਵਾਲੇ ਵੀਰ ਨੇ ਉਹਨਾਂ ਨੂੰ ਕਹਿ ਕੇ ਆਇਓ ਵੀ ਉਹ ਚੜ੍ਹਦੀ ਕਲਾ ਦੇ ਵਿੱਚ ਨੇ, ਤੇ ਬਿਕਰਮ ਜੀ ਪੂਰਨ ਤੌਰ ਤੇ ਚੜ੍ਹਦੀ ਕਲਾ ਦੇ ਵਿੱਚ ਨੇ।
ਆਜ ਕਰਦੇ ਯਾਰ। ਅੱਗੇ ਚੱਲ ਯਾਰ। ਨਹੀਂ ਆਉਂਦੇ ਕਿਤੇ ਤੂੰ। ਜਾ ਇੱਥੋਂ ਬਾਹਰ।
ਔਰ ਜੋ ਰਾਜਨੀਤਿਕ ਇਹ ਲੜਾਈ ਭਗਵੰਤ ਮਾਨ ਸਾਹਿਬ ਨਾਲ, ਆਮ ਆਦਮੀ ਪਾਰਟੀ ਦੇ ਨਾਲ ਹੈ, ਇਹ ਉੱਥੋਂ ਹੀ ਸ਼ੁਰੂ ਹੋਊਗੀ ਜਿੱਥੋਂ ਬਿਕਰਮ ਜੀ ਨੂੰ ਇਹ ਝੂਠਾ ਪਰਚਾ ਪਾ ਕੇ ਜੇਲ੍ਹ ਦੇ ਵਿੱਚ ਭੇਜਿਆ ਗਿਆ। ਹੁਣ ਪਹਿਲਾਂ ਤੁਸੀਂ ਮੈਨੂੰ ਐ ਦੱਸੋ ਵੀ ਅੱਜ ਸਵੇਰ ਦਾ ਸਰਕਾਰ ਨੇ ਕਿਹਾ ਕੀ ਹੈ, ਮੀਡੀਆ ਦੇ ਵਿੱਚ ਕੀ ਭੇਜ ਰਹੇ ਨੇ? ਕੋਈ ਦੱਸਿਆ ਸਰਕਾਰ ਨੇ ਅੱਜ? ਕੋਈ ਪੁਰਾਣੀਆਂ ਗੱਲਾਂ ਕਿ ਜੀ ਬੜੀ ਛਾਪੇਮਾਰੀ ਹੋ ਰਹੀ ਹੈ ਜੀ, ਬੜੀਆਂ ਰੇਡਾਂ ਪੈ ਰਹੀਆਂ ਨੇ। ਦੇਖੋ, ਮੈਂ ਇੱਕ ਗੱਲ ਬੜੇ ਸਪਸ਼ਟ ਤੌਰ ਤੇ ਕਹਿਣੀ ਚਾਹੁੰਦਾ ਵੀ ਤਿੰਨ ਸ਼ਬਦ, ਰੇਡ, ਛਾਪੇਮਾਰੀ, ਸਰਚ, ਇਹਦੇ ਤੇ ਪੂਰਨ ਤੌਰ ਤੇ ਕੋਰਟ ਦੀ ਪਾਬੰਦੀ ਹੈ। ਨਾ ਵਿਜੀਲੈਂਸ ਕੋਈ ਇਸ ਕੇਸ ਦੇ ਵਿੱਚ ਰੇਡ ਕਰ ਸਕਦੀ ਹੈ, ਨਾ ਛਾਪੇਮਾਰੀ ਜਿਹਨੂੰ ਇਹ ਸਕਸੇਨੇ ਹੋਰੀ ਆਮ ਆਦਮੀ ਪਾਰਟੀ ਦੇ ਦਫ਼ਤਰਾਂ ਚੋਂ ਲਿਖ ਲਿਖ ਕੇ ਭੇਜ ਰਹੇ ਨੇ, ਤੇ ਨਾ ਹੀ ਕੋਈ ਇਸ ਕੇਸ ਦੇ ਵਿੱਚ ਸਰਚ ਹੋ ਸਕਦੀ ਹੈ। ਸਿਰਫ ਤੇ ਸਿਰਫ ਇਵੈਲੂਏਸ਼ਨ ਕਰਨ ਦੇ ਲਈ ਅੱਜ ਵਿਜੀਲੈਂਸ ਦੀ ਟੀਮ ਆਈ ਸੀ। ਇਵੈਲੂਏਸ਼ਨ ਕਾਦੀ? ਕਿਉਂਕਿ ਪੱਚੀ ਤਰੀਕ ਨੂੰ ਜਿੱਦਣ ਬਿਕਰਮ ਜੀ ਨੂੰ ਉਰੇ ਆ ਕੇ ਅਰੈਸਟ ਕੀਤਾ ਗਿਆ ਇੱਕ ਝੂਠੇ ਮੁਕੱਦਮੇ 'ਚ, ਉਦਣ ਇੱਕ ਫਰਦ ਜਾਮਾ ਤਲਾਸ਼ੀ ਬਣਦੀ ਹੈ। ਉਹ ਫਰਦ ਜਾਮਾ ਤਲਾਸ਼ੀ ਦੇ ਵਿੱਚ ਕੁਝ ਆਰਟੀਕਲ ਲਿਖੇ ਹੁੰਦੇ ਨੇ ਕਿ ਉਰੇ ਆਹ ਕੁਝ ਸੀ। ਉਹ ਆਰਟੀਕਲ ਤੁਸੀਂ ਹੈਰਾਨ ਹੋ ਜਾਓਗੇ ਕਿ ਗੱਲਾਂ ਤਾਂ ਕਰਦੇ ਨੇ ਕਰੋੜਾਂ ਦੀਆਂ, ਤੇ ਫਰਜ਼ ਜਾਮਾ ਤਲਾਸ਼ੀ 'ਚ ਕੀ ਲਿਖਦੇ ਨੇ? ਪੰਜ seater sofa, fridge, microwave, A C। ਹੁਣ ਉਹ ਚੀਜ਼ਾਂ ਦੀ ਜਿਹੜੀ ਕੀਮਤ ਅਸੈਸ ਕਰਨੀ ਹੈ, ਉਹ ਕੀਮਤ ਅਸੈਸ ਕਰਨ ਦੇ ਲਈ ਉਰੇ ਸਪੈਸ਼ਲ ਟੀਮਾਂ ਬੁਲਾਈਆਂ ਗਈਆਂ ਨੇ। ਤੇ ਨਾਲੇ ਜਿਹੜਾ ਇਹ ਘਰ ਹੈ, ਕਹਿੰਦੇ ਇਹਦੀ ਪਮਾਇਸ਼ ਕਰਨੀ ਹੈ। ਮੈਂ ਵਿਜੀਲੈਂਸ ਦੇ ਅਧਿਕਾਰੀਆਂ ਨੂੰ ਅੰਦਰ ਵੜਦੇ ਸਾਰ ਗੱਲ ਕਹੀ ਸੀ ਵੀ ਭਾਈ ਤੁਹਾਨੂੰ ਪਤਾ ਵੀ ਇਹ ਤਾਂ ਰੈਂਟਡ ਅਕੋਮੋਡੇਸ਼ਨ ਹੈ, ਇਹ ਤਾਂ ਕਿਉਂਕਿ ਉਹ ਚੋਣਾਂ ਲੜਦੇ ਆ ਤਾਂ ਕਰਕੇ ਆ ਕੇ ਕਿਰਾਏ ਦੇ ਘਰ ਤੇ ਲਿਆ, ਇਹਨੂੰ ਦਸ ਫੀਤੀਆਂ ਇੱਧਰ ਨੂੰ ਮਾਰ ਲਓ, ਦਸ ਫੀਤੀਆਂ ਉੱਪਰ ਨੂੰ ਮਾਰ ਲਓ, ਦਸ ਫੀਤੀਆਂ ਫਰਸ਼ ਤੇ ਮਾਰ ਲਓ, ਇਹ ਤਾਂ ਇੱਕ ਕਿਰਾਏ ਦਾ ਘਰ ਹੈ, ਅਸੀਂ ਤਾਂ ਰੈਂਟ ਦੇ ਉੱਤੇ ਲਿਆ, ਤਾਂ ਇਹ ਕਿੱਦਾਂ ਡਿਸਪ੍ਰੋਪੋਰਸ਼ਨੇਟ ਐਸੈਟ ਹੋ ਜਾਊਗਾ? ਸੋ ਕਿਉਂ ਆਪਾਂ ਸਰਕਾਰ ਦੇ ਜਿਹੜੇ ਰਿਸੋਰਸਸ ਨੇ ਉਹਨਾਂ ਦੀ ਬਰਬਾਦੀ ਕਰ ਰਹੇ? ਔਰ ਭਗਵੰਤ ਮਾਨ ਸਾਹਿਬ ਹੋਣ, ਅਰਵਿੰਦ ਕੇਜਰੀਵਾਲ ਹੋਣ, ਲਗਾਤਾਰ ਇਸ ਕੇਸ ਦੇ ਬਾਰੇ ਝੂਠ ਬੋਲਿਆ ਜਾ ਰਿਹਾ, ਮੀਡੀਆ ਦੇ ਵਿੱਚ ਝੂਠ ਫੈਲਾਇਆ ਜਾ ਰਿਹਾ। ਹੁਣ ਮੈਂ ਅੱਜ ਭਗਵੰਤ ਮਾਨ ਸਾਹਿਬ ਤੇ ਸਮੁੱਚੀ ਕੈਬਨਿਟ ਨੂੰ ਪੁੱਛਦਾ, ਖਾਸ ਕਰਕੇ ਉਹ ਮੰਤਰੀਆਂ ਨੂੰ ਜਿਨ੍ਹਾਂ ਨੇ ਕੱਲ ਸੈਸ਼ਨ ਤਾਂ ਬੁਲਾਇਆ ਸੀ ਕਿ ਜੀ ਬੇਅਦਬੀਆਂ ਤੇ ਕਾਨੂੰਨ ਬਣਾਵਾਂਗੇ, ਬੇਅਦਬੀਆਂ ਤੇ ਕਾਨੂੰਨ ਬਣਿਆ ਕੋਈ ਨਹੀਂ। ਉਹ ਮੈਟਰ ਭੇਜਤਾ ਸਿਲੈਕਟ ਕਮੇਟੀ ਨੂੰ, ਤੇ ਉੱਥੇ ਅੰਦਰ ਡਰੱਗ ਦੀ ਗੱਲ ਜੀ, ਤੁਸੀਂ ਪਰਚਾ ਤਾਂ ਡਿਸਪ੍ਰੋਪੋਰਸ਼ਨੇਟ ਐਸੈਟ ਦਾ ਦਿੱਤਾ ਹੈ। ਮੈਂ ਭਗਵੰਤ ਮਾਨ ਸਾਹਿਬ ਤੁਹਾਨੂੰ ਇਹ ਪੁੱਛਦਾ ਵੀ ਆਹ ਇੱਕ ਮੇਰੇ ਕੋਲੇ ਲੈਟਰ ਹੈ, ਆਹ ਲੈਟਰ ਕਿਹਦੀ ਹੈ?
ਆਹ ਲੈਟਰ ਤਾਂ ਤੁਹਾਡੇ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਸਾਹਿਬ ਨੇ ਬਿਕਰਮ ਮਜੀਠੀਆ ਨੂੰ ਲਿਖੀ ਸੀ ਕਿ ਜਿਹੜੇ ਮੈਂ ਤੁਹਾਡੇ ਤੇ ਡਰੱਗ ਦੇ ਐਲੀਗੇਸ਼ਨ ਲਾ ਬੈਠਾ, ਉਹਨਾਂ ਦਾ ਕੋਈ ਸਬੂਤ ਨਹੀਂ ਮੇਰੇ ਕੋਲੇ, ਮੈਂ ਲਿਖਤੀ ਮਾਫੀ ਮੰਗਦਾ। ਇਹ ਲਿਖਤੀ ਮਾਫੀ ਹੈ, ਇਹ ਕੋਰਟ ਦੇ ਵਿੱਚ ਮੰਗੀ ਹੈ। ਤੇ ਜਦੋਂ ਅਰਵਿੰਦ ਕੇਜਰੀਵਾਲ ਹੀ ਡਰੱਗ ਦੇ ਕੇਸ 'ਚ ਲਿਖਤੀ ਮਾਫੀ ਮੰਗਿਆ, ਇਹ ਫਿਰ ਜਿਹੜੇ ਅੱਜ ਲੱਗੇ ਹੋਏ ਨੇ, ਕਦੇ ਹਰਜੋਤ ਬੈਂਸ ਖੜਾ ਹੋ ਜਾਂਦਾ, ਕਦੇ ਮੁੱਖ ਮੰਤਰੀ ਆਪ ਖੜੇ ਹੋ ਜਾਂਦੇ ਨੇ। ਕੀ ਹੁਣ ਅਰਵਿੰਦ ਕੇਜਰੀਵਾਲ ਤੋਂ ਬਾਹਰੇ ਹੋ ਗਏ? ਜਾਂ ਤਾਂ ਅਰਵਿੰਦ ਕੇਜਰੀਵਾਲ ਨੂੰ ਬੇਦਾਵਾ ਦਿਓ ਸਾਰੇ ਜਾਣੇ ਲਿਖ ਕੇ ਕਿ ਭਾਈ ਤੂੰ ਤਾਂ ਮਾਫੀ ਮੰਗ ਗਿਆ। ਔਰ ਅਰਵਿੰਦ ਕੇਜਰੀਵਾਲ ਸਾਹਿਬ ਦੀ ਨਹੀਂ ਮੈਨੂੰ ਸਮਝ ਆਉਂਦੀ, ਅਦਾਲਤਾਂ 'ਚ ਜਾ ਕੇ ਲੰਬੇ ਪੈ ਪੈ ਮਾਫੀਆਂ ਮੰਗ ਰਹੇ ਨੇ ਤੇ ਕਦੇ ਅੱਗੇ ਜੀ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ, ਕੇਸ ਕਾਹਦਾ? ਡਿਸਪਰਪੋਰਸ਼ਨੇਟ ਐਸੈਟ ਦਾ। ਔਰ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਦੋ ਦਿਨ ਦੇ ਤੁਸੀਂ ਮੁੱਖ ਮੰਤਰੀ ਦੇ ਬਿਆਨ ਸੁਣੋਗੇ ਤਾਂ ਮੁੱਖ ਮੰਤਰੀ ਨੇ ਨੈਤਿਕ ਹਾਰ ਕਬੂਲ ਕਰ ਲਈ ਹੈ, ਕਿਉਂਕਿ ਨਾ ਤਾਂ ਹੁਣ ਮੁੱਖ ਮੰਤਰੀ ਗੱਲ ਕਰਦਾ ਉਨੱਤੀ ਮੋਬਾਈਲਾਂ ਦੀ, ਉਹ ਤਾਂ ਝੂਠ ਨਿਕਲਿਆ ਕਿਉਂਕਿ ਫਰਦ ਜਾਮਾ ਤਲਾਸ਼ੀ 'ਚ ਮੋਬਾਈਲ ਹੀ ਕੋਈ ਨਹੀਂ ਸੀ। ਨਾ ਹੁਣ ਸਾਹਿਬ ਗੱਲ ਕਰਦੇ ਨੇ ਇੱਕ ਸੌ ਇਕਤਾਲੀ ਕਰੋੜ ਦੀ ਫੋਰਨ ਇਨਵੈਸਟਮੈਂਟ ਦੀ, ਕਿਉਂਕਿ ਇਨਵੈਸਟਮੈਂਟ ਕੋਈ ਜਹਾਜ਼ ਨਾਲ ਤਾਂ ਸਿੱਟ ਕੇ ਨਹੀਂ ਜਾਂਦਾ, ਉਹ ਤਾਂ ਆਖਰਕਾਰ ਬੈਂਕ ਖਾਤਿਆਂ 'ਚ ਆਉਣੀ ਸੀ, ਉਹ ਕੋਈ ਖਾਤਾ ਨਹੀਂ ਲੱਭਿਆ, ਕੋਈ ਪੈਸਾ ਨਹੀਂ ਲੱਭਿਆ। ਫੇਰ ਗੱਲ ਕਰਦੇ ਆ ਪੰਜ ਸੌ ਚਾਲੀ ਕਰੋੜ ਦੀ ਕਲੀਅਰ ਵਾਟਰ ਕੈਪੀਟਲ ਦੀ, ਉਹ ਗੋਰੇ ਦੀ ਨਿਕਲ ਗਈ, ਉਹ ਹੁਣ ਬਿਕਰਮ ਮਜੀਠੀਆ ਨਾਲ ਜੁੜਦੀ ਨਹੀਂ। ਉਹ ਤਾਂ ਇਹਨਾਂ ਨੂੰ ਹੁਣ ਚਾਨਣ ਹੋ ਗਿਆ ਕਿ ਭਾਈ ਉਹ ਤਾਂ ਐਡੀ ਵੱਡੀ ਕੰਪਨੀ, ਉਹ ਤਾਂ ਰਿਲਾਇੰਸ ਗੋਦਰੇਜ ਤੋਂ ਲੈ ਕੇ ਪਤਾ ਨਹੀਂ ਕਿੱਥੇ ਕਿੱਥੇ ਉਹਦੀ ਇਨਵੈਸਟਮੈਂਟ ਆ, ਉਹ ਨਹੀਂ ਜੁੜ ਰਹੀ। ਔਰ ਮੈਂ ਮੁੱਖ ਮੰਤਰੀ ਨੂੰ ਚੈਲੰਜ ਕੀਤਾ ਸੀ ਵੀ ਇੱਕ ਵਾਰ ਕਲੀਅਰ ਵਾਟਰ ਕੈਪੀਟਲ ਤੇ ਪਰਚਾ ਦੇ ਕੇ ਤਾਂ ਦੇਖੋ, ਉਹਨੂੰ ਬੁਲਾਉਂਦੇ ਕਿਉਂ ਨਹੀਂ? ਹੁਣ ਡਰ ਕਾਹਦਾ ਲੱਗਦਾ? ਬੁਲਾਓ ਉਹਨੂੰ ਇੱਕ ਵਾਰੀ, ਜੇ ਪਤਾ ਨਾ ਲੱਗ ਜੇ ਕਿ ਵਿਜੀਲੈਂਸ ਕਿੱਥੇ ਖੜੀ ਹੈ। ਨਾ ਹਜ਼ਾਰ ਏਕੜ ਲੱਭਿਆ ਹਿਮਾਚਲ ਦੇ ਵਿੱਚ। ਸੋ ਗੱਲਾਂ ਗੁੱਲਾਂ ਮਾਰ ਕੇ ਹੁਣ ਪੰਜਾਬ ਸਰਕਾਰ ਥੱਕ ਗਈ, ਹੁਣ ਕਾਹਦੇ ਤੇ ਆ ਗਈ? ਬੀਪੀ ਵੱਧ ਗਿਆ। ਜਦੋਂ ਜਾਇਦਾਦ 'ਚ ਵਾਧਾ ਨਹੀਂ ਹੋਇਆ, ਹੁਣ ਕਹਿੰਦੇ ਗੱਲਾਂ 'ਚ ਬੀਪੀ ਵਧਾ ਦਿਓ। ਮੁੱਖ ਮੰਤਰੀ ਸਾਹਿਬ ਤੁਸੀਂ ਐਂ ਕਰੋ, ਜਿੱਦਣ ਤੁਸੀਂ ਇਹ ਬਿਆਨ ਦਿੱਤਾ ਕਿ ਬੀਪੀ ਵੱਧ ਗਿਆ, ਤੁਸੀਂ ਜੇਲ੍ਹ ਦੇ ਡਾਕਟਰ ਦੀ ਸਰਟੀਫਾਈਡ ਰਿਪੋਰਟ ਮੀਡੀਆ ਨੂੰ ਜਾਰੀ ਕਰੋ, ਨਹੀਂ ਝੂਠ ਬੋਲਣੇ ਬੰਦ ਕਰ ਦਿਓ, ਕਿਉਂਕਿ ਬਿਕਰਮ ਮਜੀਠੀਆ ਦਾ ਬੀਪੀ ਬਿਲਕੁਲ ਸਹੀ ਹੈ। ਮੈਨੂੰ ਲੱਗਦਾ ਹੈ ਕਿ ਬੀਪੀ ਮੁੱਖ ਮੰਤਰੀ ਦਾ ਉੱਪਰ ਨੀਚੇ ਹੋ ਰਿਹਾ, ਕਿਉਂਕਿ ਪਰਚਾ ਦੇਤਾ ਝੂਠਾ, ਸਬੂਤ ਲੱਭ ਨਹੀਂ ਰਹੇ। ਹੁਣ ਗੱਲਾਂ ਮਾਰ ਕੇ ਕਦੇ ਬੀਪੀ ਦੀਆਂ ਕਦੇ ਪਿੱਲੋ ਦੀਆਂ, ਲਿਆਓ ਦਿਖਾਓ ਜੀ, ਜੇਲ੍ਹ ਮੈਨੂਅਲ ਤੋਂ ਦਿਖਾਓ, ਜੇਲ੍ਹ ਤੋਂ ਦਿਖਾਓ ਕਿ ਕਿੱਥੇ ਪਿੱਲੋ ਮੰਗੇ। ਸਾਢੇ ਪੰਜ ਮਹੀਨੇ ਬਿਕਰਮ ਮਜੀਠੀਆ ਨੇ ਇੱਕ ਝੂਠੇ ਕੇਸ 'ਚ ਪਹਿਲਾਂ ਵੀ ਕੈਦ ਕੱਟੀ ਹੈ, ਸਹੂਲਤ ਤਾਂ ਕਦੇ ਉਦੋਂ ਨਹੀਂ ਲਈ, ਹੁਣ ਅਸੀਂ ਕੀ ਪਿੱਲੋ ਲੈਣਾ? ਪਰ ਹਾਂ, ਮੁੱਖ ਮੰਤਰੀ ਸਾਹਿਬ ਨੇ ਸਾਬਤ ਕਰਤਾ ਕਿ ਇਸ ਕੇਸ 'ਚ ਹੁਣ ਕਹਿਣ ਨੂੰ ਕੁਝ ਨਹੀਂ ਬਚਿਆ। ਹੁਣ ਕਦੇ ਬੀਪੀ ਕਨੀ ਹੋ ਲੋ, ਕਦੇ ਪਿੱਲੋ ਕਨੀ ਹੋ ਲੋ, ਪਰ ਭਗਵੰਤ ਮਾਨ ਸਾਹਿਬ ਜਿਹੜੀਆਂ ਗੱਲਾਂ ਕੀਤੀਆਂ ਨੇ ਉਹ ਗੱਲਾਂ ਦਾ ਚਾਹੀਦਾ ਜਵਾਬ। ਇੱਕ ਸੌ ਇਕਤਾਲੀ ਕਰੋੜ, ਹਜ਼ਾਰ ਏਕੜ, ਪੰਜ ਸੌ ਚਾਲੀ ਕਰੋੜ ਦੀ ਕਲੀਅਰ ਵਾਟਰ ਕੈਪੀਟਲ, ਉਨੱਤੀ ਮੋਬਾਈਲ, ਇਹ ਤਾਂ ਹੁਣ ਲੈ ਕੇ ਛੱਡਣੇ ਨੇ ਤੁਹਾਡੇ ਤੋਂ। ਇਹ ਆਮ ਆਦਮੀ ਪਾਰਟੀ ਨੂੰ ਹਰ ਵਾਰ ਦੀ ਤਰ੍ਹਾਂ ਨਹੀਂ ਕਿ ਗੱਲ ਕੀਤੀ ਆਪਾਂ ਅੱਗੇ ਤੁਰ ਗਏ, ਨਵਾਂ ਮੁੱਦਾ ਚੱਕ ਲਓ, ਇਹ ਮੁੱਦਾ ਹੁਣ ਅੱਗੇ ਨਹੀਂ ਜਾਣਾ।
ਸੋ ਮੈਂ ਮੀਡੀਆ ਦੇ ਸਾਥੀਆਂ ਨੂੰ ਅੱਜ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਇਹ ਜਿਹੜਾ ਝੂਠ ਫੈਲਾਇਆ ਜਾਂਦਾ ਹੈ ਕਿ ਜੀ ਬਿਕਰਮ ਮਜੀਠੀਆ ਦੇ ਠਿਕਾਣਿਆਂ ਤੇ ਪਤਾ ਨਹੀਂ ਰੇਡ ਹੋ ਗਈ ਜੀ, ਹੁਣ ਕੁਝ ਨਵਾਂ ਲੱਭ ਗਿਆ ਜੀ, ਇਹ ਕੁਝ ਨਹੀਂ ਮੇਰੇ ਵੀਰੋ। ਇਹ ਹੁਣ ਸਿਰਫ ਤੇ ਸਿਰਫ ਇਵੈਲੂਏਸ਼ਨ ਚੱਲ ਰਹੀ ਹੈ। ਇਵੈਲੂਏਸ਼ਨ ਦਾ ਮਤਲਬ ਕਿ ਇਹਨਾਂ ਦੀ ਕੀਮਤ ਤੈਅ ਹੋ ਰਹੀ ਹੈ। ਦੱਸੋ ਹੁਣ ਕਿਰਾਏ ਦੀ ਪ੍ਰਾਪਰਟੀ ਦੀ ਕੀ ਕੀਮਤ ਤੈਅ ਕਰੋਗੇ ਜੀ? ਇਹ ਤਾਂ ਅਸੀਂ ਕਿਰਾਏ ਤੇ। ਸੋ ਇਹ ਸਾਰਾ ਜਿਹੜਾ ਝੂਠ ਸਰਕਾਰਾਂ ਫੈਲਾ ਰਹੀਆਂ ਨੇ, ਕੋਰਟ ਨੇ ਕੱਲ ਇਹਨਾਂ ਦੇ ਮੂੰਹ ਬੰਦ ਕੀਤੇ ਜਦੋਂ ਕੋਰਟ ਨੇ ਇਹ ਗੱਲ ਕਹੀ ਕਿ ਇਹ ਜਿਹੜੀ ਇਲੀਗਲ ਐਕਟੀਵਿਟੀ ਹੈ, ਇਹਨੂੰ ਰੋਕਿਆ ਜਾਵੇ, ਤੁਰੰਤ ਪ੍ਰਭਾਵ ਨਾਲ ਰੋਕਿਆ ਜਾਵੇ। ਜੋ ਕੁਝ ਇਹਨਾਂ ਨੇ ਕੀਤਾ, ਉਹ ਇਹਨਾਂ ਨੇ ਕੋਰਟ ਦੇ ਵਿੱਚ ਸਬਮਿਟ ਕਰਨਾ ਹੈ ਔਰ ਅੱਜ ਨਵੇਂ ਸਿਰੇ ਤੋਂ ਇਹ ਸਾਰਾ ਪ੍ਰੋਸੈਸ ਸ਼ੁਰੂ ਹੋਣਾ ਸੀ। ਤੇ ਸਰਕਾਰੀ ਵਕੀਲਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਤਾਂ ਆਫੀਸਰ ਹੋ ਕੋਰਟ ਦੇ, ਮੈਂ ਸਮਝ ਸਕਦਾ ਕਿ ਸਰਕਾਰ ਪ੍ਰੈਸ਼ਰ ਪਾਉਂਦੀ ਹੈ, ਸਰਕਾਰੀ ਵਕੀਲ ਤੋਂ ਗਲਤ ਬਿਆਨ ਵੀ ਕਈ ਵਾਰ ਦਵਾ ਦਿੰਦੇ ਨੇ, ਪਰ ਕੀ ਸਰਕਾਰੀ ਵਕੀਲਾਂ ਨੂੰ ਨਹੀਂ ਪਤਾ ਕਿ ਇਵੈਲੂਏਸ਼ਨ ਚੱਲ ਰਹੀ ਹੈ? ਇਵੈਲੂਏਸ਼ਨ ਦਾ ਮਤਲਬ ਮੁਲਾਂਕਣ ਚੱਲ ਰਿਹਾ, ਇਹ ਕੋਈ ਰੇਡ ਨਹੀਂ, ਕੋਈ ਸਰਚ ਨਹੀਂ, ਕੋਈ ਛਾਪਾ ਨਹੀਂ। ਸੋ ਜੋ ਕੀਤੀਆਂ ਜਾਣ। ਸੋ ਅੱਜ ਉਰੇ ਵਿਜੀਲੈਂਸ ਦੀ ਟੀਮ ਆਈ ਸੀ, ਇਹਨਾਂ ਨੇ ਉਹੀ ਲੋਨ ਦੀ ਪਮਾਇਸ਼ ਕਰ ਲਈ ਜੀ, ਇਹਨਾਂ ਨੇ ਕੰਧਾਂ ਮਿਣ ਲੀਆਂ ਜੀ। ਇਵੈਲੂਏਸ਼ਨ ਇਹ ਤੋਂ ਵੱਧ ਕੇ ਕੁਝ ਨਹੀਂ। ਸਰਚ ਹੁਣੇ ਨਹੀਂ ਕਰ ਸਕਦੇ ਕਿਉਂਕਿ ਕੋਰਟ ਨੇ ਬਿਲਕੁਲ ਇਹਨਾਂ ਨੂੰ ਰੋਕ ਦਿੱਤਾ ਕਿਸੇ ਵੀ ਕਿਸਮ ਦੀ ਸਰਚ ਕਰਨ ਤੋਂ।
ਕਲੇਰ ਸਾਹਿਬ, ਜੋ ਕੱਲ ਕੀਤਾ ਸੀ ਫਿਰ ਇਹਨਾਂ ਨੇ, ਉਹ ਕੀ ਸੀ ਜਿਹੜਾ ਕੱਲ ਵੀ ਟੀਮ ਪਹੁੰਚੀ?
ਦੇਖੋ, ਜਿਹੜਾ ਕੱਲ ਕੀਤਾ ਸੀ ਉੱਥੋਂ ਹੀ ਗਲਤ ਸਾਬਤ ਹੋ ਗਿਆ ਜਦੋਂ ਕੋਰਟ ਨੇ ਰੋਕ ਲਾਤੀ। ਕਦੇ ਦੇਖਿਆ ਵੀ ਕੋਰਟ ਚੱਲਦੀ ਇੱਕ ਪ੍ਰੋਸੈਸ ਨੂੰ ਰੋਕ ਦਵੇ? It means ਕਿ ਤੁਸੀਂ ਕੋਈ ਚੀਜ਼ ਕਾਨੂੰਨ ਤੋਂ ਬਾਹਰ ਜਾ ਕੇ ਕਰ ਰਹੇ ਹੋ ਔਰ ਕੋਰਟ ਨੇ ਹਦਾਇਤ ਦਿੱਤੀ ਹੈ ਕਿ ਜੋ ਕੁਝ ਤੁਸੀਂ ਕੀਤਾ ਉਹਨੂੰ ਤੁਸੀਂ ਇੱਕ ਜਿਹੜਾ ਕੋਰਟ ਦੇ ਵਿੱਚ ਸਬਮਿਟ ਕਰੋਗੇ, ਉਹਦੀ ਵੀਡੀਓਗ੍ਰਾਫੀ, ਔਰ ਕੋਰਟ ਦੇਖਣਾ ਚਾਹੁੰਦੀ ਹੈ ਕਿ ਕਰ ਕੀ ਰਹੇ ਨੇ, ਕਿਉਂਕਿ ਸਰਚ ਵਾਰੰਟ ਤਾਂ ਲਿਆ ਸੀ ਆਈਓ ਸਾਹਿਬ ਨੇ, ਆਈਓ ਸਾਹਿਬ ਆਪ ਗਏ ਨਹੀਂ, ਉਹਨਾਂ ਨੇ ਆਪਣੀ ਪਾਵਰ ਡੈਲੀਗੇਟ ਕਰਤੀ ਜੋ ਕਾਨੂੰਨ 'ਚ ਪਰਮਿਸਿਬਲ ਨਹੀਂ ਹੈ। ਸੋ ਸਾਰਾ ਕੁਝ ਹੀ ਇਲੀਗਲ ਚੱਲ ਰਿਹਾ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਤੁਹਾਡੇ ਸਾਹਮਣੇ ਆਉਣੀਆਂ ਬਹੁਤ ਜ਼ਰੂਰੀ ਨੇ ਕਿਉਂਕਿ ਝੂਠ ਬੜੇ ਫੈਲਾਏ ਜਾਂਦੇ ਨੇ। ਕੱਲ ਜੋ ਕੁਝ ਇਹਨਾਂ ਨੇ ਕਰਨਾ ਚਾਹਿਆ, ਜੋ ਸਨਸਨੀ ਫੈਲਾਉਣੀ ਚਾਹੀ, ਉਹਦੇ ਤੇ ਪੂਰਨ ਤੌਰ ਤੇ ਕੋਰਟ ਨੇ ਰੋਕ ਲਾ ਦਿੱਤੀ ਹੈ। ਔਰ ਦੂਸਰੀ ਗੱਲ ਜਿਹੜੀ ਮੈਂ ਉਰੇ ਕਹਿਣੀ ਚਾਹੁੰਦਾ, ਜਿਹੜੀ ਕਿ ਬਿਕਰਮ ਮਜੀਠੀਆ ਸਾਹਿਬ ਦੀ ਵੀ ਭਾਵਨਾ ਹੈ, ਕਿ ਕੱਲ ਬੇਅਦਬੀਆਂ ਦਾ ਸੈਸ਼ਨ ਬੁਲਾ ਕੇ ਜਿਸ ਤਰੀਕੇ ਦੀ ਗੰਦੀ ਸਿਆਸਤ ਗੁਰੂ ਦੇ ਨਾਂ ਤੇ ਕਾਂਗਰਸ ਤੇ ਆਪ ਕਰਦੀਆਂ ਰਹੀਆਂ ਨੇ, ਇਹਨਾਂ ਨੇ ਵਿਧਾਨ ਸਭਾ ਨੂੰ ਵੀ ਉਹ ਸਿਆਸੀ ਅਖਾੜਾ ਬਣਾਇਆ। ਸੈਸ਼ਨ ਇਹਨਾਂ ਨੇ ਬੁਲਾਇਆ ਸੀ ਬੇਅਦਬੀਆਂ ਦਾ ਕਾਨੂੰਨ ਪਾਸ ਕਰਨ ਦੇ ਲਈ ਔਰ ਦਸ ਦਿਨ ਤੋਂ ਲਗਾਤਾਰ ਮੀਡੀਆ ਦੇ ਵਿੱਚ ਪ੍ਰਚਾਰਿਆ ਗਿਆ ਕਿ ਜੀ ਅਸੀਂ ਕਾਨੂੰਨ ਲੈ ਕੇ ਆ ਰਹੇ ਹਾਂ, ਤੇ ਕੱਲ ਭੇਜਤਾ ਸਿਲੈਕਟ ਕਮੇਟੀ ਨੂੰ, ਕਹਿੰਦੇ ਹੁਣ ਵਿਚਾਰ ਕਰਨਾ। ਕਿ ਪਹਿਲਾਂ ਵਿਚਾਰ ਨਹੀਂ ਕੀਤਾ? ਕਿ ਪਹਿਲਾਂ ਸਟੇਕ ਹੋਲਡਰਾਂ ਨਾਲ ਸਲਾਹ ਨਹੀਂ ਕੀਤੀ? ਪਹਿਲਾਂ ਹੀ ਪੁੱਛ ਕੇ ਲਿਆਉਂਦੇ ਕਾਨੂੰਨ। ਔਰ ਕਾਨੂੰਨ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਦੋ ਹਜ਼ਾਰ ਸੋਲਾਂ 'ਚ ਹੀ ਪਾਸ ਕਰਤਾ ਸੀ, ਇਹਨੂੰ ਦੋ ਸਾਲ ਤੋਂ ਉਮਰ ਕੈਦ ਕਰਤੀ ਸੀ। ਉਦੋਂ ਆਈਪੀਸੀ 'ਚ ਦੋ ਸੌ ਪਚਾਨਵੇਂ ਡਬਲ ਏ 'ਚ ਸੋਧ ਕਰਕੇ ਕੇਂਦਰ ਨੂੰ ਭੇਜਿਆ ਸੀ, ਗਵਰਨਰ ਸਾਹਿਬ ਨੇ ਵੀ ਅਪਰੂਵ ਕਰਤਾ ਸੀ। ਉਹ ਖਰੜਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਭੇਜਿਆ, ਤੁਸੀਂ ਉਹਦੇ ਤੇ ਕਿਉਂ ਨਹੀਂ ਕੰਮ ਕਰਦੇ? ਕਿਉਂ ਨਹੀਂ ਕੇਂਦਰ ਸਰਕਾਰ ਨਾਲ ਬਹਿ ਕੇ ਤੁਸੀਂ ਉਹਦੇ ਤੇ ਉਹਨੂੰ ਪਾਸ ਕਰਾ ਕੇ ਕਾਨੂੰਨ ਬਣਾ ਕੇ ਲਿਆਉਂਦੇ? ਸੋ ਇਹ ਜਿਹੜਾ ਸਾਰਾ ਕੱਲ ਵਿਧਾਨ ਸਭਾ ਦੇ ਵਿੱਚ ਇੱਕ ਸੈਸ਼ਨ ਬੇਅਦਬੀਆਂ ਦੇ ਨਾਂ ਤੇ ਬੁਲਾ ਕੇ ਖਾਸ ਕਰਕੇ ਆਮ ਆਦਮੀ ਪਾਰਟੀ ਜਿਹਨੇ ਦੋ ਬੰਦੇ ਜਿਹੜੇ ਬੇਅਦਬੀਆਂ ਦੇ ਕੇਸਾਂ ਨਾਲ ਜੁੜੇ ਰਹੇ, ਹਾਲਾਂਕਿ ਸਾਡਾ ਕੱਟੜ ਵਿਰੋਧੀ ਹੈ ਕੁੰਵਰ ਵਿਜੇ ਪ੍ਰਤਾਪ, ਕੱਲ ਉਹਦੇ ਬਾਰੇ ਚੁੱਪ ਸੀ। ਉਹਨੂੰ ਪਹਿਲਾਂ ਤਾਂ ਕਹਿੰਦੇ ਸੀ ਜੀ ਇਹ ਤਾਂ ਇਨਵੈਸਟੀਗੇਟਰ ਹੀ ਬਹੁਤ ਵਧੀਆ, ਤੇ ਹੁਣ ਕੱਢ ਕੇ ਪਾਰਟੀ ਚੋਂ ਬਾਹਰ ਮਾਰਿਆ ਕਿਉਂਕਿ ਸੱਚ ਬੋਲਿਆ ਉਹਨੇ। ਤੇ ਦੂਜੇ ਜਸਟਿਸ ਜੋਰਾ ਸਿੰਘ, ਆਮ ਆਦਮੀ ਪਾਰਟੀ ਅੱਜ ਤੱਕ ਇਸ ਗੱਲ ਦਾ ਜਵਾਬ ਨਹੀਂ ਦੇ ਰਹੀ ਕਿ ਜਿਹੜੇ ਜਸਟਿਸ ਜੋਰਾ ਸਿੰਘ ਨੇ, ਜਿਨ੍ਹਾਂ ਨੇ ਬੇਅਦਬੀਆਂ ਦੇ ਕੇਸ ਦੀ ਇਨਵੈਸਟੀਗੇਸ਼ਨ ਕੀਤੀ ਹੈ, ਉਹਨਾਂ ਨੇ ਔਨ ਰਿਕਾਰਡ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਨੂੰ ਬਹਿਸ ਦਾ ਸੱਦਾ ਦਿੱਤਾ ਅਕਾਲ ਤਖਤ ਸਾਹਿਬ ਤੇ ਕਿ ਮੇਰੇ ਨਾਲ ਆ ਕੇ ਬਹਿਸ ਕਰੋ, ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਦਾ ਬੇਅਦਬੀਆਂ 'ਚ ਹੱਥ ਹੈ। ਤੇ ਅੱਜ ਤੱਕ ਉਹ ਚੈਲੰਜ ਇਹ ਕਬੂਲ ਨਹੀਂ ਕਰਦੇ। ਗੱਲਾਂ ਕਿਹੜੀਆਂ ਕਰਦੇ ਆ? ਗੱਲਾਂ ਗੁਰੂ ਦੀਆਂ ਕਰਨੀਆਂ ਨੇ, ਤੇ ਜੇ ਕੋਈ ਚੈਲੰਜ ਕਰਦਾ ਭੱਜਦੇ ਆ। ਕਿਉਂ ਭੱਜਦੇ ਆ? ਕਿ ਜੋ ਜਸਟਿਸ ਜੋਰਾ ਸਿੰਘ ਨੇ ਕਿਹਾ ਉਹ ਸੱਚ ਨਿਕਲ ਰਿਹਾ। ਇਹਨਾਂ ਦਾ ਆਪਦਾ ਵਿਧਾਇਕ ਨਰੇਸ਼ ਯਾਦਵ ਬੇਅਦਬੀਆਂ 'ਚ ਫਸਿਆ ਕਿ ਨਹੀਂ ਫਸਿਆ? ਕੋਰਟ ਨੇ ਸਜ਼ਾ ਕੀਤੀ ਕਿ ਨਹੀਂ ਕੀਤੀ? ਤੇ ਕਾਂਗਰਸ ਦੇ ਪ੍ਰਗਟ ਸਿੰਘ ਜੀ ਤਾਂ ਆਪ ਹੀ ਮੰਨ ਗਏ ਕਿ ਅਸੀਂ ਤਾਂ ਪੰਜ ਸਾਲ ਸਿਆਸਤ ਕੀਤੀ ਤਾਂ ਹੀ ਸਾਡਾ ਇਹ ਹਾਲ ਹੈ। ਸੋ ਜੋ ਕੱਲ ਵਿਧਾਨ ਸਭਾ ਦੇ ਵਿੱਚ ਗੁਰੂ ਸਾਹਿਬ ਦੇ ਨਾਂ ਤੇ ਮਰਿਆਦਾ ਦੇ ਵਿਰੁੱਧ ਜਾ ਕੇ ਜਿਸ ਤਰੀਕੇ ਦੀਆਂ ਟਿੱਪਣੀਆਂ ਹੋਈਆਂ, ਜਿਸ ਤਰੀਕੇ ਦੀ ਤਮਾਸ਼ਬੀਨੀ ਹੋਈ, ਇਹਨੇ ਪੰਜਾਬੀਆਂ ਨੂੰ, ਨਾਨਕ ਨਾਮ ਲੇਵਾ ਨੂੰ ਮਾਯੂਸ ਕੀਤਾ।
ਕਲੇਰ ਸਾਹਿਬ ਕਿ
ਕਲੇਰ ਸਾਹਿਬ, ਵੈਲਿਊਏਸ਼ਨ ਖਤਮ ਹੋ ਗਈ, ਹੁਣ ਦੁਬਾਰਾ ਕੋਈ ਟਾਈਮ ਦਿੱਤਾ ਇਹਨਾਂ ਨੇ ਆਉਣ ਦਾ ਕਿ ਨਹੀਂ?
ਦੇਖੋ, ਕੋਰਟ ਦਾ ਆਰਡਰ ਹੈ ਕਿ ਕਿਤੇ ਵੀ ਵੈਲਿਊਏਸ਼ਨ ਕਰਨੀ ਹੈ ਤਾਂ ਸਾਨੂੰ ਇੱਕ ਦਿਨ ਪਹਿਲਾਂ ਇਹਨਾਂ ਨੂੰ ਲਿਖਤੀ ਨੋਟਿਸ ਦੇਣਾ। ਸੋ ਉਰੇ ਜਿਹੜੀ ਵੈਲਿਊਏਸ਼ਨ ਹੈ, ਜਦ ਮੈਂ ਕਿਹਾ ਕਿ ਤਾਂ ਜਿਹੜੀ ਕੋਠੀ ਹੈ ਤਾਂ ਹਾਈ ਕਿਰਾਏ ਤੇ ਦੀ ਕੀ ਵੈਲਿਊਏਸ਼ਨ ਹੋਣੀ ਹੈ, ਮਾਲਕ ਇਹਦਾ ਕੌਣ ਹੈ?
ਹੋਰ ਕਿੱਥੇ ਕਿੱਥੇ ਕੀਤੀ
ਸੋ ਹਲੇ ਸਾਨੂੰ ਇਸ ਤੋਂ ਬਿਨਾਂ ਕੋਈ ਵੀ ਇਹਨਾਂ ਨੇ ਲਿਖਤੀ ਨਹੀਂ ਦਿੱਤਾ। ਜਦੋਂ ਲਿਖਤੀ ਦੇਣਗੇ ਉਦੋਂ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ, ਪਰ ਫੇਰ ਦੁਬਾਰਾ ਕਲੀਅਰ ਕਰ ਦਿੰਦਾ ਕਿ ਹੁਣ ਕੋਈ ਸਰਚ, ਕੋਈ ਰੇਡ, ਕੋਈ ਛਾਪੇਮਾਰੀ ਵਿਜੀਲੈਂਸ ਨਹੀਂ ਕਰ ਸਕਦੀ। ਸਿਰਫ ਮੁਲਾਂਕਣ ਕਰ ਸਕਦੀ ਹੈ, ਇਵੈਲੂਏਸ਼ਨ ਕਰ ਸਕਦੀ ਹੈ, ਉਹ ਵੀ ਵਕੀਲ ਦੀ ਹਾਜ਼ਰੀ 'ਚ ਹੋਏਗਾ ਤੇ ਸ਼ਾਂਤੀ ਦੇ ਨਾਲ ਹੋਏਗਾ।
ਕਲੇਰ ਸਾਹਿਬ, ਅੱਜ ਜਿਹੜੀਆਂ ਟੀਮਾਂ ਇੱਥੇ ਪਹੁੰਚੀਆਂ, ਇਸ ਤੋਂ ਇਲਾਵਾ ਹੋਰ ਵੀ ਕਿਤੇ ਗਈਆਂ ਨੇ ਮਜੀਠੀਆ ਜਾਂ ਜਿੱਦਾਂ ਮਜੀਠਾ ਦਫ਼ਤਰ ਹੈ ਜੀ।
ਦੇਖੋ, ਲਿਖਤੀ ਦੇਣਾ ਸੀ, ਲਿਖਤੀ ਕੱਲਾ ਅੱਜ ਸਾਨੂੰ ਉਰੇ ਗ੍ਰੀਨ ਐਵੀਨਿਊ ਘਰ ਪੰਤਾਲੀ ਨੰਬਰ ਦਾ ਦਿੱਤਾ ਗਿਆ। ਹੋਰ ਲਿਖਤੀ ਮੈਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਜੇ ਕੋਰਟ ਦੇ ਆਰਡਰ ਦੀ ਫੇਰ ਦੁਬਾਰਾ ਕੰਟੈਂਪਟ ਕਰਦੇ ਨੇ ਤਾਂ ਇਹ ਜਵਾਬ ਦੇਣੇ, ਸਾਡੇ ਕੋਲ ਲਿਖਤੀ ਕੱਲਾ ਉਰੇ ਦੱਸ।
ਕਲੇਰ ਸਾਹਿਬ, ਅਹ, ਜਿਹੜੀ ਸੁਣਵਾਈ ਜਿਹੜੀ ਬੇਲ ਦੀ ਆ, ਉਹ ਕਿੰਨੀ ਤਰੀਕ ਲੱਗੀ ਹੈ ਜੀ?
ਬੇਲ ਦੀ ਸੁਣਵਾਈ ਬਾਈ ਤਰੀਕ ਵਾਸਤੇ ਨਿਸ਼ਚਿਤ ਹੈ ਜੀ। ਮੋਹਾਲੀ ਡਿਸਟ੍ਰਿਕਟ ਕੋਰਟ ਦੇ ਵਿੱਚ ਬੇਲ ਫਾਈਲ ਹੋਈ ਹੈ ਤੇ ਬਾਈ ਤਰੀਕ ਨੂੰ ਦੀ ਸੁਣਵਾਈ।
ਔਰੇਂਜ ਕੈਟਾਗਰੀ ਦਾ ਵੀ ਸੀਗਾ।
ਦੇਖੋ, ਉਹ ਵੀ ਮੈਂ ਗੱਲ ਬੜੀ ਸਪਸ਼ਟ ਕਰ ਦਿਆਂ ਕਿ ਬਿਕਰਮ ਮਜੀਠੀਆ ਨੂੰ ਔਰੇਂਜ ਕੈਟਾਗਰੀ ਦੇ ਉਹ ਇਨਮੇਟ ਨੇ। ਔਰੇਂਜ ਕੈਟਾਗਰੀ ਕੋਈ ਸ਼੍ਰੋਮਣੀ ਅਕਾਲੀ ਦਲ ਨੇ ਡਿਸਾਈਡ ਨਹੀਂ ਕਰਨੀ, ਬਿਕਰਮ ਮਜੀਠੀਆ ਨੇ ਡਿਸਾਈਡ ਨਹੀਂ ਕਰਨੀ, ਇਹ ਪੰਜਾਬ ਸਰਕਾਰ ਕਹਿੰਦੀ ਹੈ। ਔਰ ਤੁਸੀਂ ਦੇਖਿਆ ਹੋਣਾ ਵੀ ਜਦੋਂ ਉਹਨਾਂ ਨੂੰ ਪੇਸ਼ੀ ਤੇ ਵੀ ਲੈ ਕੇ ਆਉਂਦੇ ਸੀ, ਕਿਵੇਂ ਅਦਾਲਤਾਂ ਨੂੰ ਕੱਪੜੇ ਪਾਏ ਗਏ। ਇੱਕ ਪਾਸੇ ਤਾਂ ਸਾਡੇ ਸਾਬਕਾ ਜਿਹੜੇ ਚੀਫ ਜਸਟਿਸ ਹੈ ਚੰਦਰਚੂੜ ਸਾਹਿਬ, ਉਹਨਾਂ ਨੇ ਕਾਨੂੰਨ ਦੀ ਮੂਰਤੀ ਦੀ ਅੱਖਾਂ ਦੀ ਪੱਟੀ ਖੋਲਤੀ, ਤੇ ਅੱਜ ਪੰਜਾਬ ਦੀ ਵਿਜੀਲੈਂਸ ਨੇ, ਪੰਜਾਬ ਦੀ ਪੁਲਿਸ ਨੇ ਅਦਾਲਤਾਂ ਨੂੰ ਪਰਦੇ ਲਾਏ, ਕਿਸ ਤਰੀਕੇ ਚੋਰਾਂ ਵਾਂਗੂ ਲੁਕੋ ਲੁਕੋ ਕੇ ਬਿਕਰਮ ਮਜੀਠੀਆ ਨੂੰ ਪੇਸ਼ ਕੀਤਾ।
ਤੇ ਜੇਲ੍ਹ ਦੇ ਵਿੱਚ ਜਾ ਕੇ, ਜੇਲ੍ਹ ਤੋਂ ਪਹਿਲਾਂ ਕੀ ਕਹਿੰਦੇ ਨੇ? ਕਹਿੰਦੇ ਜੀ ਖਤਰਾ ਹੀ ਬਹੁਤ ਹੈ, ਤਾਂ ਲੁਕੋ ਕੇ ਲਿਆਉਂਦੇ ਆ, ਇਹਨਾਂ ਦੀ ਜਾਨ ਨੂੰ ਖਤਰਾ ਹੈ। ਤੇ ਜੇਲ੍ਹ ਦੇ ਵਿੱਚ ਜਾ ਕੇ ਔਰੇਂਜ ਕੈਟਾਗਰੀ ਦੇ ਇਨਮੇਟ ਨੂੰ ਜੇਲ੍ਹ ਮੈਨੂਅਲ ਕਹਿੰਦਾ ਕਿ ਵੱਖ ਰੱਖਿਆ ਜਾਵੇ। ਇਹਨਾਂ ਦੀ ਬੈਰਕ ਦੇ ਵਿੱਚ ਨੌਂ ਬੰਦੇ ਹੋਰ ਵਾੜ ਦਿੱਤੇ ਗਏ, ਔਰ ਜਦਕਿ ਸਭ ਨੂੰ ਪਤਾ ਹੈ ਕਿ ਨਾਭੇ ਦੇ ਵਿੱਚ ਸਾਰੇ ਗੈਂਗਸਟਰ ਲੌਜ ਨੇ। ਸੋ ਇਸ ਤਰੀਕੇ ਦੀਆਂ ਸਿਆਸੀ ਖੇਡਾਂ ਖੇਡ ਕੇ ਆਮ ਆਦਮੀ ਪਾਰਟੀ ਸੋਚਦੀ ਹੈ ਕਿ ਬਿਕਰਮ ਮਜੀਠੀਆ ਡੋਲ ਜਾਣਗੇ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਨੇ, ਸ਼੍ਰੋਮਣੀ ਅਕਾਲੀ ਦਲ ਜਿਹੜੀ ਸੰਘਰਸ਼ਾਂ ਦੀ ਜਥੇਬੰਦੀ ਉਹ ਡੋਲ ਜੇਗੀ। ਸੋ ਇਹੋ ਜਿਹੇ ਹਥਕੰਡੇ ਬਥੇਰੀਆਂ ਸਰਕਾਰਾਂ ਨੇ ਅਪਣਾਏ ਨੇ, ਬਥੇਰੀਆਂ ਅਪਣਾਉਂਦੀਆਂ ਨੇ, ਪਰ ਸ਼੍ਰੋਮਣੀ ਅਕਾਲੀ ਦਲ ਤੇ ਬਿਕਰਮ ਮਜੀਠੀਆ ਗੁਰੂ ਦੀ ਓਟ ਦੇ ਵਿੱਚ ਰਹਿੰਦੇ ਆ, ਪੂਰਨ ਤੌਰ ਤੇ ਚੜ੍ਹਦੀ ਕਲਾ ਦੇ ਵਿੱਚ ਆ। ਜਿਸ ਤਰੀਕੇ ਸਰਕਾਰ ਚਾਹੂਗੀ ਉਹਨੂੰ ਉਸੇ ਤਰੀਕੇ ਜਵਾਬ।